ਅੱਜ ਉੱਚ ਅਦਾਲਤ ਹਾਈ ਕੋਰਟ ਦੇ ਹੁਕਮਾਂ ਤੇ ਪੰਜਾਬ ਪੁਲਿਸ ਦੇ ਦੋ ਵੱਡੇ ਅਫਸਰਾਂ ਨੂੰ ਸਸਪੈਂਡ ਕੀਤਾ ਗਿਆ ਹੈ, ਕਿਉਂਕਿ ਉਹਨਾਂ ਨੇ ਇੱਕ ਨੌਜਵਾਨ ਨੂੰ ਗ੍ਰਿਫਤਾਰ ਕਰਕੇ ਪੁਲਿਸ ਹਿਰਾਸਤ ਦੇ ਵਿੱਚ ਬੁਰੀ ਤਰ੍ਹਾਂ ਤਸ਼ੱਦਦ ਕੀਤਾ ਹੈ। ਇਹ ਦੋਸ਼ ਉਹਨਾਂ ਤੇ ਲੱਗੇ ਨੇ। ਤੇ ਦੂਜੀ ਵੱਡੀ ਖਬਰ ਹੈ ਕਿ ਪੰਜਾਬ ਸਰਕਾਰ ਦੇ, ਭਗਵੰਤ ਮਾਨ ਸਰਕਾਰ ਦੇ ਮੰਤਰੀ ਨੂੰ ਅੱਜ ਵੱਡੀ ਸਜ਼ਾ ਲਾਈ ਗਈ ਹੈ। ਦੋਨੇ ਖਬਰਾਂ ਅਖੀਰ ਤੱਕ ਸੁਣਿਓ ਤੇ ਆਪਣਾ ਕੀਮਤੀ ਵਿਚਾਰ ਕਮੈਂਟ ਜ਼ਰੂਰ ਲਿਖਿਓ। ਬੇਨਤੀ ਹੈ ਸਭ ਤੋਂ ਪਹਿਲਾਂ ਕਿ ਜੇ ਹੁਣ ਤੱਕ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਨਹੀਂ ਕੀਤਾ ਤਾਂ ਕਿਰਪਾ ਕਰਕੇ ਕਰ ਲਵੋ, ਤਾਂ ਕਿ ਤੁਹਾਡੇ ਕੋਲ ਟਾਈਮ ਸਿਰ ਵੱਡੇ ਮੁੱਦਿਆਂ ਦੀ ਜਾਣਕਾਰੀ ਪਹੁੰਚਦੀ ਰਹੇ। ਹੁਣ ਪਹਿਲੀ ਵੱਡੀ ਖਬਰ ਹੈ ਕਿ ਅੱਜ ਪਟਿਆਲਾ ਪੁਲਿਸ ਦੇ ਦੋ ਵੱਡੇ ਅਫਸਰ, ਇੱਕ ਪੁਲਿਸ ਇੰਸਪੈਕਟਰ ਯਸ਼ਵੰਤ ਸ਼ਰਮਾ ਤੇ ਇੱਕ ਜਿਹੜਾ ਥਾਣੇਦਾਰ ਏਐਸਆਈ ਬਲਵੀਰ ਸਿੰਘ, ਉਹਨਾਂ ਦੋਨਾਂ ਨੂੰ ਸਸਪੈਂਡ ਕੀਤਾ ਗਿਆ। ਪਟਿਆਲਾ ਦੇ ਜਿਹੜੇ ਐਸਐਸਪੀ ਨੇ, ਉਹਨਾਂ ਨੇ ਉਹਨਾਂ ਨੂੰ ਸਸਪੈਂਡ ਕੀਤਾ ਹੈ। ਮਾਮਲਾ ਕੀ ਹੈ? ਮਾਮਲਾ ਇਹ ਹੈ ਕਿ ਜਿਵੇਂ ਰੋਜ਼ਾਨਾ ਹੀ ਪੰਜਾਬ 'ਚੋਂ ਇਹ ਦੋਸ਼ ਲੱਗਦੇ ਨੇ ਕਿ ਪੁਲਿਸ ਨੇ ਬੰਦਾ ਗ੍ਰਿਫਤਾਰ ਕੀਤਾ ਤੇ ਉਹਦੇ ਉੱਪਰ ਅਣਮਨੁੱਖੀ ਤਸ਼ੱਦਦ ਕੀਤਾ ਜਾਂ ਉਹਨੂੰ ਕੁੱਟਿਆ, ਇਸੇ ਤਰ੍ਹਾਂ ਹੀ ਇੱਕ ਮੁੰਡਾ ਪਟਿਆਲਾ ਦੇ ਘੱਗਾ ਥਾਣੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ, ਜਿਹਦਾ ਨਾਂ ਹਰਪ੍ਰੀਤ ਸਿੰਘ ਦੱਸਿਆ ਜਾਂਦਾ ਹੈ, ਤੇ ਉਹਨਾਂ ਦਾ ਦੋਸ਼ ਹੈ ਕਿ ਮੁੰਡੇ ਨੂੰ ਗ੍ਰਿਫਤਾਰ ਕਰਕੇ ਪੁਲਿਸ ਨੇ ਉਹਦੇ ਤੇ ਅਣਮਨੁੱਖੀ ਤਸ਼ੱਦਦ ਕੀਤਾ, ਉਹਨੂੰ ਕਰੰਟ ਲਾਏ ਔਰ ਬੁਰੀ ਤਰ੍ਹਾਂ ਉਹ ਤੇ ਕਹਿਰ ਕੀਤਾ, ਕੋਹਿਆ, ਤੇ ਮੁੰਡੇ ਨੂੰ ਫਿਰ ਹਸਪਤਾਲ 'ਚ ਦਾਖਲ ਕਰਵਾਇਆ ਗਿਆ, ਜਿੱਥੇ ਇਹ ਪੁਸ਼ਟੀ ਹੋ ਗਈ, ਰਿਪੋਰਟ ਆ ਗਈ ਕਿ ਵਾਕਿਆ ਹੀ ਕੁੱਟਿਆ ਗਿਆ। ਪਰ ਪੀੜਤ ਪਰਿਵਾਰ ਦਾ ਇਹ ਕਹਿਣਾ ਹੈ ਕਿ ਪੁਲਿਸ ਨੇ ਫਿਰ ਵੀ ਉਹਨਾਂ ਅਫਸਰਾਂ ਤੇ ਕਾਰਵਾਈ ਨਹੀਂ ਕੀਤੀ। ਉਹ ਕਹਿੰਦੇ ਅਸੀਂ ਪੁਲਿਸ ਨੂੰ ਸ਼ਿਕਾਇਤ ਕੀਤੀ ਕਿ ਇਹਨਾਂ ਪੁਲਿਸ ਅਫਸਰਾਂ ਨੇ, ਇੰਸਪੈਕਟਰ ਤੇ ਥਾਣੇਦਾਰ ਨੇ ਬੁਰੀ ਤਰ੍ਹਾਂ ਸਾਡਾ ਮੁੰਡਾ ਕੁੱਟਿਆ, ਪਰ ਪੁਲਿਸ ਨੇ ਕੋਈ ਜਦੋਂ ਕਾਰਵਾਈ ਨਹੀਂ ਕੀਤੀ ਤਾਂ ਪੀੜਤ ਪਰਿਵਾਰ ਕਹਿੰਦਾ ਕਿ ਫਿਰ ਉਹ ਹਾਈ ਕੋਰਟ ਚਲਾ ਗਿਆ ਤੇ ਫਿਰ ਪੰਜਾਬ ਹਰਿਆਣਾ ਹਾਈ ਕੋਰਟ ਨੇ ਜਦੋਂ ਇਹ ਕੇਸ ਸੁਣਿਆ, ਜਦੋਂ ਤੱਥ ਸਬੂਤ ਵੇਖੇ, ਤਾਂ ਫਿਰ ਹਾਈ ਕੋਰਟ ਨੇ ਹੁਕਮ ਦਿੱਤੇ ਨੇ ਕਿ ਇਸ ਇੰਸਪੈਕਟਰ ਤੇ ਇਸ ਥਾਣੇਦਾਰ ਦੇ ਉੱਪਰ ਤੁਰੰਤ ਪਰਚਾ ਦਰਜ ਕੀਤਾ ਜਾਏ ਤੇ ਇਹਨਾਂ ਨੂੰ ਸਸਪੈਂਡ ਕੀਤਾ ਜਾਏ। ਤੇ ਹੁਣ ਉਸ ਇੰਸਪੈਕਟਰ ਦੇ ਉੱਪਰ ਤੇ ਥਾਣੇਦਾਰ ਦੇ ਉੱਪਰ ਐਫ ਆਈ ਆਰ ਦਰਜ ਕਰ ਲਈ ਗਈ ਹੈ ਤੇ ਜਿਹੜੇ ਐਸਐਸਪੀ ਨੇ ਪਟਿਆਲਾ ਦੇ, ਉਹਨਾਂ ਨੇ ਦੋਨਾਂ ਨੂੰ ਸਸਪੈਂਡ ਕਰ ਦਿੱਤਾ ਹੈ। ਹੁਣ ਇੱਕ ਤਾਂ ਐਫ ਆਈ ਆਰ ਉਸੇ ਹੀ ਥਾਣੇ 'ਚ ਦਰਜ ਕੀਤੀ ਗਈ ਹੈ ਜਿੱਥੇ ਉਹ ਪਹਿਲਾਂ ਪੁਲਿਸ ਅਫਸਰ ਸੀਗੇ, ਇਹ ਵੱਡੀ ਗੱਲ ਹੈ। ਪਰ ਸਭ ਤੋਂ ਵੱਡਾ ਸਵਾਲ ਇਹ ਹੈ ਕਿ ਕਿਉਂ ਹਰ ਕੇਸ ਦੇ ਵਿੱਚ ਉੱਚ ਅਦਾਲਤ ਹਾਈ ਕੋਰਟ ਦੇ ਦਖਲ ਤੋਂ ਬਿਨਾਂ ਕਾਰਵਾਈ ਨਹੀਂ ਹੁੰਦੀ?
ਪਟਿਆਲੇ ਦੇ ਵਿੱਚ ਹੀ ਪਿਛਲੇ ਟਾਈਮ ਦੇ ਵਿੱਚ ਜਿਹੜਾ ਕਰਨਲ ਬਾਠ ਕੁੱਟਮਾਰ ਮਾਮਲਾ ਵਾਪਰਿਆ, ਉਹਦੇ ਵਿੱਚ ਵੀ ਪੀੜਤ ਪਰਿਵਾਰ ਨੇ ਬਹੁਤ ਜ਼ੋਰ ਲਾਇਆ ਪੁਲਿਸ ਦੇ ਕੋਲ ਵੀ ਉਹ ਉਹਨਾਂ ਨੂੰ ਇਨਸਾਫ ਦੇਵੇ, ਪਰਚਾ ਕਰੇ, ਕਾਰਵਾਈ ਕਰੇ। ਪਰ ਜਦੋਂ ਤੱਕ ਉਹ ਮਾਮਲਾ ਹਾਈ ਕੋਰਟ ਨਹੀਂ ਗਿਆ, ਜਦੋਂ ਤੱਕ ਹਾਈ ਕੋਰਟ ਤੋਂ ਹੁਕਮ ਨਹੀਂ ਆਏ, ਉਦੋਂ ਤੱਕ ਕੋਈ ਕਾਰਵਾਈ ਅੱਗੇ ਤੋਰੀ ਨਹੀਂ ਰਹੀ ਸੀ। ਗੋਨਿਆਣਾ ਮੰਡੀ ਦੇ ਵਿੱਚ ਇੱਕ ਨੌਜਵਾਨ ਟੀਚਰ ਜਿਹੜਾ ਅਧਿਆਪਕ ਸੀਗਾ ਨਰਿੰਦਰਦੀਪ ਸਿੰਘ, ਜਦੋਂ ਉਹਦੇ ਪਰਿਵਾਰ ਨੇ ਦੋਸ਼ ਲਾਏ ਕਿ ਉਹਨਾਂ ਦੇ ਪੁੱਤ ਨੂੰ ਪੁਲਿਸ ਨੇ ਕੋਹ ਕੋਹ ਕੇ ਮਾਰਿਆ, ਤਸ਼ੱਦਦ ਕਰਕੇ, ਕਰੰਟ ਲਾ ਕੇ, ਉਸ ਮਾਮਲੇ 'ਚ ਵੀ ਹੁਣ ਤੱਕ ਜੋ ਰਿਪੋਰਟ ਹੈ ਕਿ ਕੋਈ ਵਿਅਕਤੀ ਪੁਲਿਸ ਦਾ ਗ੍ਰਿਫਤਾਰ ਨਹੀਂ ਕੀਤਾ ਗਿਆ। ਇਸੇ ਤਰ੍ਹਾਂ ਹੋਰ ਕਿੰਨੀਆਂ ਥਾਵਾਂ ਤੇ ਇਹ ਦੋਸ਼ ਲੱਗੇ ਨੇ, ਪਰ ਅੱਜ ਹਾਈ ਕੋਰਟ ਦੇ ਇਹ ਨਵੇਂ ਹੁਕਮ ਆਏ। ਅਸਲ ਕਹਾਣੀ ਕੀ ਸੀ? ਘੱਗਾ ਦੇ ਛੇ ਨੰਬਰ ਵਾਰਡ ਦੇ ਵਿੱਚ ਇੱਕ ਔਰਤ ਰਹਿੰਦੀ ਹੈ ਔਰ ਉਹਨੇ ਇਹ ਥਾਣੇ ਦਰਖਾਸਤ ਦਿੱਤੀ ਸੀ ਕਿ ਸਾਡਾ ਕੋਈ ਜ਼ਮੀਨੀ ਵਿਵਾਦ ਚੱਲ ਰਿਹਾ ਹੈ ਤੇ ਆਹ ਜਿਹੜੇ ਦੋ ਵਿਅਕਤੀ ਨੇ, ਮੁੰਡੇ ਨੇ, ਵੀ ਇਹਨਾਂ ਨੂੰ ਉਹਨਾਂ ਦੇ ਖਿਲਾਫ ਪੁਲਿਸ ਕੋਲ ਸ਼ਿਕਾਇਤ ਕੀਤੀ ਸੀ ਤੇ ਪੁਲਿਸ ਨੇ ਉਹਨਾਂ ਚੋਂ ਇੱਕ ਮੁੰਡਾ ਹਰਪ੍ਰੀਤ ਤੇ ਇੱਕ ਗੁਰਪ੍ਰੀਤ, ਤੇ ਹਰਪ੍ਰੀਤ ਸਿੰਘ ਨੂੰ ਪੁਲਿਸ ਨੇ ਫੜ ਲਿਆ ਸੀਗਾ। ਤੇ ਫਿਰ ਹਰਪ੍ਰੀਤ ਸਿੰਘ ਦੇ ਪਰਿਵਾਰ ਦਾ ਦੋਸ਼ ਹੈ ਕਿ ਪੁਲਿਸ ਨੇ ਉਹਨਾਂ ਦੇ ਨਾਲ ਬਹੁਤ ਕੁੱਟਮਾਰ ਕੀਤੀ, ਥਰਡ ਡਿਗਰੀ ਟੌਰਚਰ ਕੀਤਾ ਤੇ ਬੁਰੀ ਹਾਲਤ ਕਰਤੀ ਮੁੰਡੇ ਦੀ, ਮਰਨਾਊ ਹਾਲਤ 'ਚ ਮੁੰਡਾ ਪੁਲਿਸ ਨੇ ਦਿੱਤਾ ਤੇ ਫਿਰ ਉਹਨੂੰ ਕਈ ਦਿਨ ਦਾਖਲ ਰੱਖਿਆ ਗਿਆ। ਇਸ ਕੇਸ ਦੇ ਵਿੱਚ ਹੁਣ ਹਾਈ ਕੋਰਟ ਦੇ ਹੁਕਮਾਂ ਤੇ ਇਹ ਕਾਰਵਾਈ ਹੋਈ ਹੈ। ਹੁਣ ਇੱਥੇ ਤੁਸੀਂ ਆਪਣਾ ਕਮੈਂਟ ਜ਼ਰੂਰ ਲਿਖਿਓ, ਇਹ ਪੁਲਿਸ ਦਾ ਜੋ ਰਵੱਈਆ, ਜਿਹੋ ਜਿਹੇ ਦੋਸ਼ ਲੱਗਦੇ ਨੇ, ਇਹ ਤੁਹਾਨੂੰ ਕਿਵੇਂ ਲੱਗਦੇ ਨੇ, ਤੁਸੀਂ ਇਹਦੇ ਬਾਰੇ ਕੀ ਕਹੋਗੇ? ਹੁਣ ਇਸ ਤੋਂ ਬਾਅਦ ਅਗਲੀ ਖਬਰ ਭਗਵੰਤ ਮਾਨ ਸਰਕਾਰ ਦੇ ਮੰਤਰੀ ਬਾਰੇ ਹੈ, ਜਿਹਨੂੰ ਅੱਜ ਸਜ਼ਾ ਲਾਈ ਗਈ ਹੈ। ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ, ਅੱਜ ਅਕਾਲ ਤਖਤ ਸਾਹਿਬ ਦੇ ਉੱਪਰ ਉਹਨਾਂ ਨੂੰ ਤਲਬ ਕੀਤਾ ਹੋਇਆ ਸੀ ਔਰ ਉਹ ਅੱਜ ਅਕਾਲ ਤਖਤ ਸਾਹਿਬ ਤੇ ਹਰਜੋਤ ਬੈਂਸ ਗਏ, ਪੰਜਾਬ ਦੇ ਸਿੱਖਿਆ ਮੰਤਰੀ ਨੇ। ਅਕਾਲ ਤਖਤ ਸਾਹਿਬ ਦੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਤੇ ਬਾਕੀ ਸਿੰਘ ਸਾਹਿਬਾਨਾਂ ਨੇ ਅਕਾਲ ਤਖਤ ਦੀ ਫਸੀਲ ਦੇ ਉੱਤੋਂ ਪੰਜਾਬ ਦੇ ਸਿੱਖਿਆ ਮੰਤਰੀ, ਭਗਵੰਤ ਮਾਨ ਸਰਕਾਰ ਦੇ ਸਿੱਖਿਆ ਮੰਤਰੀ ਨੂੰ ਧਾਰਮਿਕ ਸਜ਼ਾ ਲਾਈ ਹੈ। ਤੇ ਧਾਰਮਿਕ ਸਜ਼ਾ ਜਿਹਨੂੰ ਤਨਖਾਹ ਕਹਿ ਦਿੰਦੇ ਨੇ, ਉਹ ਧਾਰਮਿਕ ਸਜ਼ਾ ਦੇ ਵਿੱਚ ਸਿੱਖਿਆ ਮੰਤਰੀ ਨੂੰ ਤਿੰਨ ਚਾਰ ਹੁਕਮ ਅਕਾਲ ਤਖਤ ਨੇ ਲਾਏ ਨੇ ਤੇ ਮੰਤਰੀ ਨੇ ਅੱਗੋਂ ਫਿਰ ਉਹਨਾਂ ਹੁਕਮਾਂ ਤੇ ਕੀ ਕਿਹਾ, ਉਹ ਵੀ ਤੁਹਾਨੂੰ ਅੱਗੇ ਸੁਣਾਵਾਂਗੇ, ਦੱਸਾਂਗੇ। ਪਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਹਰਜੋਤ ਬੈਂਸ ਨੂੰ ਤਨਖਾਹ ਲਾਈ ਹੈ ਤਨਖਾਹੀਆ ਦੋਸ਼ੀ ਕਰਾਰ ਦੇ ਕੇ। ਇੱਕ ਤਾਂ ਇਹ ਕਿਹਾ ਵੀ ਤੁਸੀਂ ਅਨੰਦਪੁਰ ਸਾਹਿਬ ਤੇ ਸੀਸਗੰਜ ਸਾਹਿਬ ਜਾ ਕੇ ਦੋ ਦਿਨ ਉੱਥੇ ਜੁੱਤੇ ਜੋੜੇ ਝਾੜਨ ਦੀ ਸੇਵਾ ਕਰਨੀ ਹੈ ਤੇ ਗਿਆਰਾਂ ਗਿਆਰਾਂ ਸੌ ਦੀ ਦੇਗ ਵੀ ਉੱਥੇ ਤੁਸੀਂ ਕਰਾਉਣੀ ਹੈ। ਦੂਜੀ ਤਨਖਾਹ ਹਰਜੋਤ ਬੈਂਸ ਨੂੰ ਅਕਾਲ ਤਖਤ ਸਾਹਿਬ ਤੋਂ ਇਹ ਲਾਈ ਗਈ ਹੈ ਕਿ ਤੁਸੀਂ ਬਾਬਾ ਬਕਾਲਾ ਸਾਹਿਬ ਤੇ ਕੋਠਾ ਸਾਹਿਬ ਜਿਹੜਾ ਗੁਰਦੁਆਰਾ ਸਾਹਿਬ ਹੈ ਉਧਰ ਪੈਦਲ ਜਾਣਾ ਹੈ ਤੇ ਜਿਹੜੀਆਂ ਉਸ ਗੁਰਦੁਆਰਾ ਸਾਹਿਬ ਨੂੰ ਸੜਕਾਂ ਜਾਂਦੀਆਂ ਨੇ ਉਹ ਟੁੱਟੀਆਂ ਸੜਕਾਂ ਤੁਸੀਂ ਤੁਰੰਤ ਠੀਕ ਕਰਵਾਉਣੀਆਂ ਨੇ। ਤੇ ਨਾਲ ਹੀ ਇਹ ਵੀ ਸਜ਼ਾ ਲਾਈ ਹੈ ਕਿ ਤੁਸੀਂ ਭੁੱਲ ਵੀ ਬਖਸ਼ਾਉਣੀ ਹੈ ਇੱਥੇ ਦਰਬਾਰ ਸਾਹਿਬ ਦੇ ਵਿੱਚ। ਹੁਣ ਮਾਮਲਾ ਕੀ ਹੈ? ਪਿਛਲੇ ਦਿਨੀ ਸ਼੍ਰੀਨਗਰ ਦੇ ਵਿੱਚ ਨੌਵੇਂ ਗੁਰੂ ਸਾਹਿਬ ਤੇ ਹੋਰ ਜਿਹੜੇ ਸਿੰਘ ਸਹਿਬਾਨ ਸੀ ਉਹਨਾਂ ਦੀਆਂ ਸ਼ਹੀਦੀਆਂ ਦੇ ਮਾਮਲੇ ਦੇ ਵਿੱਚ ਇੱਕ ਸ਼ਹੀਦੀ ਸਮਾਗਮ ਹੋਇਆ ਸੀ, ਜਿਹਦੇ ਵਿੱਚ ਗੁਰੂ ਸਾਹਿਬ ਭਾਈ ਦਿਆਲਾ ਜੀ, ਭਾਈ ਮਤੀ ਦਾਸ ਜੀ ਤੇ ਭਾਈ ਸਤੀ ਦਾਸ ਜੀ, ਇਨ ਇਹਨਾਂ ਦੇ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦੇ ਸਮਾਗਮ ਹੋਇਆ। ਪਰ ਉੱਥੇ ਗਾਇਕ ਵੀਰ ਸਿੰਘ ਤੇ ਹੋਰ ਕਈ ਗਾਇਕ ਵੀ ਸੱਦੇ ਗਏ ਸੀ ਤੇ ਫਿਰ ਵੀਡੀਓ ਵਾਇਰਲ ਹੋਈਆਂ ਕਿ ਉੱਥੇ ਗਾਣੇ ਗੂਣੇ ਗਾਏ ਗਏ ਤੇ ਉਹਨਾਂ ਗਾਣਿਆਂ ਦੇ ਉੱਪਰ ਜਿਹੜੇ ਕਈ ਲੋਕ ਨੱਚਦੇ ਰਹੇ ਤੇ ਪ੍ਰੋਗਰਾਮ ਸ਼ਹੀਦੀ ਦਿਹਾੜੇ ਦਾ ਸੀ। ਹੁਣ ਉਹ ਪ੍ਰੋਗਰਾਮ ਕਰਾਇਆ ਕਿਹਨੇ ਸੀ? ਪੰਜਾਬ ਦੇ ਭਾਸ਼ਾ ਵਿਭਾਗ, ਪੰਜਾਬ ਸਰਕਾਰ ਦੇ ਡਿਪਾਰਟਮੈਂਟ ਨੇ। ਇਸ ਕਰਕੇ ਫਿਰ ਜਿਹੜੇ ਭਾਸ਼ਾ ਵਿਭਾਗ ਪੰਜਾਬ ਦੇ ਡਾਇਰੈਕਟਰ ਹੈ ਜਸਵੰਤ ਸਿੰਘ ਜਫਰ, ਉਹਨਾਂ ਨੂੰ ਤੇ ਜਿਹੜੇ ਸਿੱਖਿਆ ਮੰਤਰੀ ਪੰਜਾਬ ਹੈ ਹਰਜੋਤ ਸਿੰਘ ਬੈਂਸ, ਇਹਨਾਂ ਦੋਨਾਂ ਨੂੰ ਅਕਾਲ ਤਖਤ ਸਾਹਿਬ ਦੇ ਉੱਪਰ ਤਲਬ ਕੀਤਾ ਗਿਆ ਸੀ। ਔਰ ਅੱਜ ਦੋਨੋਂ ਜਦ ਉੱਥੇ ਪਹੁੰਚੇ ਤਾਂ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਦੋਨਾਂ ਨੂੰ ਸਜ਼ਾ ਲਾਈ ਗਈ ਹੈ। ਹੁਣ ਸਿੱਖਿਆ ਮੰਤਰੀ ਨੇ ਸਜ਼ਾ ਲੱਗਣ ਤੋਂ ਬਾਅਦ ਜਦੋਂ ਅਕਾਲ ਤਖਤ ਸਾਹਿਬ ਨੇ ਹੁਕਮ ਸੁਣਾਇਆ, ਉਸ ਤੋਂ ਬਾਅਦ ਕੀ ਕਿਹਾ? ਸਿੱਖਿਆ ਮੰਤਰੀ ਨੇ ਕਿਹਾ ਕਿ ਅਕਾਲ ਤਖਤ ਤੋਂ ਉੱਪਰ ਸਾਡੇ ਲਈ ਕੁਝ ਨਹੀਂ ਹੈ, ਸਾਡੇ ਲਈ ਅਕਾਲ ਤਖਤ ਸਾਹਿਬ ਦਾ ਹੁਕਮ ਛੇਵੇਂ ਪਾਤਸ਼ਾਹ ਦਾ ਹੁਕਮ ਹੈ, ਅਸੀਂ ਇਹਨੂੰ ਸਿਰ ਝੁਕਾ ਕੇ ਮੰਨਦੇ ਹਾਂ ਤੇ ਅਸੀਂ ਇਹ ਸਜ਼ਾ ਜਿਹੜੀ ਵੀ ਧਾਰਮਿਕ ਸਜ਼ਾ ਸਾਨੂੰ ਲਾਈ ਹੈ ਇਹਨੂੰ ਅਸੀਂ ਨਿਭਾਵਾਂਗੇ। ਪਰ ਇੱਥੇ ਇੱਕ ਗੱਲ ਹੋਰ ਹੈ ਅੱਜ ਅਕਾਲ ਤਖਤ ਸਾਹਿਬ ਨੇ ਅਕਾਲੀ ਦਲ ਬਾਰੇ ਵੀ ਕੋਈ ਟਿੱਪਣੀਆਂ ਕੀਤੀਆਂ, ਕਿਉਂਕਿ ਅਕਾਲੀ ਦਲ ਦੇ ਵਿੱਚੋਂ ਜਿਹੜਾ ਅਕਾਲੀ ਦਲ ਜਿਹੜੀ ਲੀਡਰਸ਼ਿਪ ਹੈ ਦੋ ਧੜਿਆਂ 'ਚ ਵੰਡੀ ਹੋਈ ਹੈ, ਤੇ ਦੋਵਾਂ ਨੂੰ ਹੀ ਅਕਾਲ ਤਖਤ ਸਾਹਿਬ ਨੇ ਕਈ ਵਾਰ ਕਈ ਹੁਕਮ ਦਿੱਤੇ ਨੇ, ਪਰ ਅੱਜ ਅਕਾਲ ਤਖਤ ਸਾਹਿਬ ਨੇ ਕਿਹਾ ਕਿ ਦੋਨੇ ਹੀ ਆਨਾਕਾਨੀ ਕਰਦੇ ਨੇ। ਤੇ ਫਿਰ ਅਕਾਲ ਤਖਤ ਸਾਹਿਬ ਨੇ ਲਿਖਤੀ ਜਾਰੀ ਕਰਦਿਆਂ ਕਿਹਾ ਕਿ ਤੁਸੀਂ ਦੋਨੇ ਹੀ ਫਿਰ ਆਪਣੀਆਂ ਸਿਆਸਤਾਂ ਚਮਕਾ ਲਓ ਤੇ ਫਿਰ ਤੁਸੀਂ ਤੁਹਾਡੇ ਬਾਰੇ ਕੀ ਸਮਝਿਆ ਜਾਏ। ਦੋਨਾਂ ਨੂੰ ਹੀ ਅੱਜ ਅਕਾਲ ਤਖਤ ਸਾਹਿਬ ਨੇ ਦੁਬਾਰਾ ਫਿਰ ਇਸ ਤਰ੍ਹਾਂ ਜਿਹੜਾ ਉਹ ਜਾਰੀ ਕੀਤਾ, ਜਿਹਦੇ ਵਿੱਚ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਤੁਸੀਂ ਅਜੇ ਵੀ ਠੀਕ ਤਰੀਕੇ ਨਾਲ ਗੁਰੂ ਸਾਹਿਬ ਤੇ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਮੰਨੋ, ਜੇ ਨਹੀਂ ਮੰਨਦੇ ਤਾਂ ਫਿਰ ਅੱਗੇ ਕੀ ਹੋਵੇਗਾ ਉਹ ਆਉਣ ਵਾਲਾ ਟਾਈਮ ਦੱਸੇਗਾ। ਪਿਛਲੇ ਦਿਨਾਂ 'ਚ ਜਦੋਂ ਦਾ ਸੁਖਬੀਰ ਬਾਦਲ ਨੂੰ ਦੋ ਦਸੰਬਰ ਚੌਵੀ ਤੋਂ ਅਕਾਲ ਤਖਤ ਸਾਹਿਬ ਦੇ ਉੱਪਰੋਂ ਧਾਰਮਿਕ ਸਜ਼ਾ ਲਾਈ ਸੀ, ਉਦੋਂ ਤੋਂ ਹੀ ਅਕਾਲ ਤਖਤ ਸਾਹਿਬ ਦੇ ਤਤਕਾਲੀਨ ਜਥੇਦਾਰ ਤੇ ਸਿੰਘ ਸਾਹਿਬਾਨਾਂ ਤੇ ਸੁਖਬੀਰ ਬਾਦਲ ਹੋਰਾਂ ਦੀ ਤੇ ਉਹਨਾਂ ਦੇ ਸਾਥੀਆਂ ਦੀ ਤਣਾ ਤਣੀ ਬਣ ਗਈ ਸੀ। ਉਸ ਤੋਂ ਬਾਅਦ ਸੁਖਬੀਰ ਬਾਦਲ ਨੂੰ ਸਜ਼ਾ ਲਾਉਣ ਵਾਲੇ ਜਿਹੜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਤੇ ਦੂਸਰੇ ਸਿੰਘ ਸਾਹਿਬਾਨ ਜਿਵੇਂ ਗਿਆਨੀ ਹਰਪ੍ਰੀਤ ਸਿੰਘ ਜਾਂ ਸਾਰੇ ਤਖਤਾਂ ਦੇ ਜਿਹੜੇ ਜਥੇਦਾਰ ਸਾਹਿਬਾਨ ਸੀਗੇ, ਉਹਨਾਂ ਸਾਰਿਆਂ ਨੂੰ ਪਾਸੇ ਕਰ ਦਿੱਤਾ ਗਿਆ ਉਹਨਾਂ ਦੇ ਅਹੁਦਿਆਂ ਤੋਂ, ਤੇ ਫਿਰ ਨਵਾਂ ਜਥੇਦਾਰ ਗੁਲਦੀਪ ਕੁਲਦੀਪ ਸਿੰਘ ਗੜਗੱਜ ਨੂੰ ਲਾਇਆ ਗਿਆ ਤੇ ਨਾਲ ਹੋਰ ਜਥੇਦਾਰ ਸਾਹਿਬ ਲਾਏ ਗਏ। ਤਾਂ ਉਦੋਂ ਤੋਂ ਹੀ ਕਈ ਤਰ੍ਹਾਂ ਦਾ ਵਿਵਾਦ ਜਿਹੜਾ ਉਹ ਇਸ ਮਾਮਲੇ ਤੇ ਚੱਲਿਆ ਆ ਰਿਹਾ ਹੈ। ਔਰ ਅੱਜ ਜਿਹੜਾ ਕੁਝ ਅਕਾਲੀ ਦਲ ਬਾਰੇ ਤੇ ਜਿਹੜਾ ਕੁਝ ਆਮ ਆਦਮੀ ਪਾਰਟੀ ਦੇ ਮੰਤਰੀ ਬਾਰੇ ਅਕਾਲ ਤਖਤ ਸਾਹਿਬ ਨੇ ਕਿਹਾ, ਤੁਸੀਂ ਉਹ ਸਭ ਕੁਝ ਬਾਰੇ ਕੀ ਸੋਚਦੇ ਹੋ? ਆਪਣਾ ਕੀਮਤੀ ਵਿਚਾਰ ਕਮੈਂਟ ਲਿਖ ਸਕਦੇ ਹੋ। ਬਹੁਤ ਮਿਹਰਬਾਨੀ।